ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਬਖਸ਼ਿਸ਼ ਨਾਲ ਬ੍ਰਹਮਚਰਯ ਵਿਸ਼ਾ ਕੱਲ੍ਹ ਪੂਰਨ ਹੋ ਗਿਆ ਸੀ। ਅੱਜ ਦਾਸ ਆਪ ਜੀ ਦੇ ਨਾਲ ਇੱਕ ਬੜੇ ਹੀ ਸੂਖਸ਼ਮ ਵਿਸ਼ੇ ਦੀ ਵਿਚਾਰ ਸ਼ੁਰੂ ਕਰਨ ਲੱਗਾ ਹੈ। ਬੜਾ ਸੰਵੇਦਨਸ਼ੀਲ, ਸੈਂਸਿਟਿਵ ਵਿਸ਼ਾ ਹੈ। ਕੌਮ ਦੇ ਵਿੱਚ ਅੱਜ ਬਹੁਤ ਵੱਡੀ ਇੱਕ ਦੁਬਿਧਾ ਹੈ ਔਰ ਸੱਚਾਈ ਤਾਂ ਇਹ ਹੈ ਕਿ ਇਸ ਵਿਸ਼ੇ ਨੂੰ ਅੱਜ ਛੋੜਨ ਛੇੜਨ ਦੀ ਜ਼ਰੂਰਤ ਵੀ ਕੋਈ ਨਹੀਂ ਕਰਦਾ। ਇੰਨਾ ਇਹ ਭਾਰੂ ਹੋ ਗਿਆ, ਭਾਵਨਾਤਮਕ ਤੌਰ ਤੇ ਇੰਨਾ ਇਹਦਾ ਪ੍ਰਭਾਵ ਵੱਧ ਗਿਆ ਔਰ ਕਈ ਜਗ੍ਹਾ ਤੇ ਤੇ ਇਹਦੇ ਨਾਂ ਦੇ ਉੱਤੇ ਗੁੰਡਾਗਰਦੀ ਹੋ ਰਹੀ ਹੈ। ਕਾਰਨ ਇਹ ਹੈ ਕਿ ਅਸੀਂ ਸਿਰਫ ਇੱਕ ਫੈਲਾਈ ਹੋਈ ਵਹਿਮ ਭਰਮ ਭਾਵਨਾ ਦੇ ਅਧੀਨ ਸਭ ਕੁਝ ਕਰ ਰਹੇ ਹਾਂ, ਗੁਰਮਤਿ ਨੂੰ ਅੰਡਰਸਟੈਂਡ ਕਰਕੇ ਨਹੀਂ। ਔਰ ਜਿਵੇਂ ਹਿੰਦੂ ਸਮਾਜ ਦੇ ਵਿੱਚ ਬ੍ਰਾਹਮਣ ਨੇ ਵਹਿਮ ਭਰਮ ਫੈਲਾਇਆ ਹੋਇਆ ਸੀ, ਸਾਡੀ ਕੌਮ ਦੇ ਵਿੱਚ ਇਹ ਬ੍ਰਾਹਮਣਾਂ ਦਾ ਬਦਲਿਆ ਹੋਇਆ ਰੂਪ ਜਿਹੜੇ ਡੇਰੇਦਾਰ ਬਾਬੇ ਬੂਬੇ ਨੇ, ਇਹ ਜ਼ਿਆਦਾ ਭਰਮ ਫੈਲਾ ਰਹੇ ਨੇ। ਔਰ ਨਤੀਜਾ ਇਹ ਹੈ ਕਿ ਅੱਜ ਕੌਮ ਦੇ ਵਿੱਚ ਇਸ ਗੱਲ ਦੇ ਉੱਤੇ ਬੜੇ ਵੱਡੇ ਪਾੜ ਪੈ ਰਹੇ ਨੇ, ਆਪਸ 'ਚ ਲੜਾਈਆਂ ਹੋਣ ਦੇ ਹਾਲਾਤ ਬਣ ਰਹੇ ਨੇ ਔਰ ਸਾਡੇ ਜਿਹੜੇ ਵਿਰੋਧੀ ਨੇ ਉਹ ਸਾਡਾ ਤਮਾਸ਼ਾ ਵੇਖ ਰਹੇ ਨੇ। ਕਈ ਵਿਸ਼ੇ ਖੜੇ ਕਰ ਦਿੱਤੇ ਗਏ ਕੌਮ ਦੇ ਵਿੱਚ। ਅ ਬਚਿੱਤਰ ਨਾਟਕ ਵਾਲਾ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਇੱਕ ਹੋਰ ਸਥਾਪਿਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਉਹਦੇ ਕਰਕੇ ਸਿੱਖ ਆਪਸ ਦੇ ਵਿੱਚ ਲੜਨ, ਇਹ ਮਾਸ ਵਾਲਾ ਵਿਸ਼ਾ, ਇਹਦੇ ਵਿੱਚ ਵਾਸਤੇ ਕੌਮ ਦੇ ਵਿੱਚ ਸਿੱਖ ਆਪਸ 'ਚ ਲੜਨ। ਅਸੀਂ ਜਿਸ ਵੇਲੇ ਗੁਰਮਤਿ ਅਨੁਸਾਰ ਨਿਰਣਾ ਨਹੀਂ ਕਰ ਸਕਦੇ ਤੇ ਤਾਂ ਹੀ ਸਾਡੀਆਂ ਭਾਵਨਾਵਾਂ ਵਿੱਚੋਂ ਨਿਕਲੇ ਹੋਏ ਜਿਹੜੇ ਸੋਚ ਹੈ ਉਹ ਦੇ ਕਰਕੇ ਆਪਸ 'ਚ ਝਗੜੇ ਪੈਂਦੇ ਨੇ, ਲੜਾਈ ਪੈਂਦੀ ਹੈ। ਮੈਂ ਭਾਵੇਂ ਇਸ ਵਿਸ਼ੇ ਦਾ ਨਾਂ ਜੀਆਂ ਕਾ ਆਹਾਰ ਜੀ ਰੱਖਿਆ, ਪਰ ਅਸਲ ਦੇ ਵਿੱਚ ਇਹ ਵਿਸ਼ਾ ਮਾਸ ਨਾਲ ਹੀ ਸੰਬੰਧਿਤ ਹੈ। ਸਭ ਤੋਂ ਪਹਿਲਾਂ ਅੱਜ ਜਿਹੜੀ ਗੱਲ ਅਸੀਂ ਇਸ ਵਿਸ਼ੇ ਦੇ ਵਿੱਚ ਸਮਝਾਂਗੇ ਉਹ ਹੈ ਕਿ ਅਕਾਲ ਪੁਰਖ ਨੇ ਜਿਹੜੀ ਇਹ ਸਾਰੀ ਸ੍ਰਿਸ਼ਟੀ ਸਾਜੀ ਹੈ, ਇਹਦੇ ਵਿੱਚ ਮਨੁੱਖ ਦਾ ਕੀ ਸਥਾਨ ਹੈ। ਕਿਉਂਕਿ ਅਸੀਂ ਵੇਖਦੇ ਹਾਂ ਹਰ ਕੰਮ ਦੇ ਵਿੱਚ ਮਨੁੱਖ ਹੀ ਛਾਇਆ ਹੋਇਆ ਔਰ ਸਾਰੀ ਸ੍ਰਿਸ਼ਟੀ ਦਾ ਸਿਲਸਿਲਾ ਅਗਰ ਚੱਲ ਰਿਹਾ ਹੈ, ਸਮਾਜਿਕ ਜੀਵਨ ਦਾ ਸਿਲਸਿਲਾ ਚੱਲ ਰਿਹਾ ਹੈ ਤੇ ਮਨੁੱਖ ਦੇ ਨਾਲ ਚੱਲ ਰਿਹਾ ਔਰ ਮਨੁੱਖ ਹੀ ਉਹ ਤਰੱਕੀ ਕਰ ਰਿਹਾ ਹਰ ਦਿਨ। ਅਕਾਲ ਪੁਰਖ ਦੀਆਂ ਬਣਾਈਆਂ ਹੋਈਆਂ ਬੇਅੰਤ ਬਖਸ਼ਿਸ਼ਾਂ ਦੇ ਵਿੱਚੋਂ ਕੁਝ ਖੋਜਾਂ ਕਰ ਕਰਕੇ, ਜਿਹਨੂੰ ਅਸੀਂ ਸਾਇੰਸ ਕਹਿੰਦੇ ਹਾਂ, ਕਈ ਤਰ੍ਹਾਂ ਦੀ ਸੁੱਖ ਸੁਵਿਧਾ ਤਿਆਰ ਕਰ ਰਿਹਾ, ਕਈ ਤਰ੍ਹਾਂ ਦੇ ਵਿਨਾਸ਼ਕ ਚੀਜ਼ਾਂ ਤਿਆਰ ਕਰ ਰਿਹਾ। ਔਰ ਸਾਰਾ ਮਨੁੱਖ ਦੇ ਉੱਤੇ ਆਧਾਰਿਤ ਸਿਲਸਿਲਾ ਚੱਲ ਰਿਹਾ। ਇਸ ਕਰਕੇ ਸਭ ਤੋਂ ਪਹਿਲਾਂ ਇਹ ਸਮਝਣਾ ਬੜਾ ਜ਼ਰੂਰੀ ਹੈ ਕਿ ਅਕਾਲਪੁਰਖ ਦੀ ਸਾਜੀ ਸ੍ਰਿਸ਼ਟੀ ਵਿੱਚ ਮਨੁੱਖ ਦਾ ਕੀ ਸਥਾਨ ਹੈ। ਇਹਨੂੰ ਸਮਝਣ ਵਾਸਤੇ ਜਿਹੜੇ ਮੈਂ ਦੋ ਪ੍ਰਮਾਣ ਲਏ ਨੇ, ਦੋਨੋਂ ਹੀ ਗੁਰੂ ਅਰਜਨ ਸਾਹਿਬ ਦੇ ਉਚਾਰਨ ਕੀਤੇ ਹੋਏ ਨੇ। ਔਰ ਪਹਿਲੇ ਪ੍ਰਮਾਣ ਦੇ ਵਿੱਚ ਮੇਰੇ ਸਤਿਗੁਰੂ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਸੋਇਨਾ ਰੂਪਾ ਤੁਝ ਪੈ ਦਾਮ, ਸੀਲ ਬਿਗਾਰਿਓ ਤੇਰਾ ਕਾਮ। ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਹੁਣ ਇਹਦੇ ਕੋਈ ਅਰਥ ਕਰਨ ਦੀ ਲੋੜ ਨਹੀਂ, ਬੜੀ ਸਪਸ਼ਟ ਹੀ ਹੈ ਕਿ ਇਸ ਧਰਤੀ ਦੇ ਉੱਤੇ ਤੇਰੀ ਸਰਦਾਰੀ ਹੈ, ਬਾਕੀ ਸਾਰੀਆਂ ਜਿਹੜੀਆਂ ਜੋਨਾਂ ਬਣਾਈਆਂ ਨੇ ਇਹ ਸਾਰੀਆਂ ਤੇਰੀ ਸੇਵਾ ਕਰਨ ਲਈ ਬਣਾਈਆਂ ਨੇ। ਅਵਰ ਜੋਨ ਤੇਰੀ ਪਨਿਹਾਰੀ, ਤੇਰੀ ਪਨਿਹਾਰੀ ਹੈ, ਤੇਰੀ ਸੇਵਾ ਕਰਨ ਵਾਸਤੇ ਬਣਾਈ ਹੈ। ਇਸ ਧਰਤੀ ਦਾ ਸਰਦਾਰ ਤੈਨੂੰ ਬਣਾਇਆ। ਹੁਣ ਤੈਨੂੰ ਉਲਝਾਉਣ ਦੇ ਵਾਸਤੇ ਕਈ ਚੀਜ਼ਾਂ ਨੇ ਜਿਹੜੀਆਂ ਤੇਰਾ ਅਸਲੀ ਮਕਸਦ ਜਿਹੜਾ ਤੇਰੇ ਜੀਵਨ ਦਾ ਹੈ, ਜਿੱਥੋਂ ਤੈਨੂੰ ਪਰੇ ਲੈ ਕੇ ਜਾਂਦੀਆਂ ਨੇ। ਮਕਸਦ ਤਾਂ ਅਸੀਂ ਲੈ ਕੇ ਆਏ ਹਾਂ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਉਸ ਅਕਾਲ ਪੁਰਖ ਨਾਲ ਮਿਲਾਪ ਕਰਨਾ ਇਹ ਸਾਡਾ ਜੀਵਨ ਦਾ ਮਕਸਦ ਹੈ। ਮਨੁੱਖਾ ਦੇਹੀ ਸਾਨੂੰ ਇਸ ਵਾਸਤੇ ਮਿਲੀ ਹੈ। ਲੇਕਿਨ ਸਾਨੂੰ ਉਲਝਾਉਣ ਵਾਸਤੇ ਮਾਇਆ ਦਾ ਇੱਕ ਜਾਲ ਵਿਛਿਆ ਹੋਇਆ ਹੈ। ਸੋਨਾ ਰੂਪਾ ਤੁਝ ਪੈ ਦਾਮ, ਸੋਨਾ ਚਾਂਦੀ ਹੋਰ ਧਨ ਪਦਾਰਥ ਤੁਝ ਪੈ ਦਾਮ, ਸੀਲ ਬਿਗਾਰਿਓ ਤੇਰਾ ਕਾਮ। ਫਿਰ ਤੇਰੇ ਅੰਦਰ ਕਾਮ ਵਾਸਨਾ ਪਾਈ ਹੈ, ਜਿਹਦੇ ਵਿੱਚ ਤੂੰ ਮਨੁੱਖੀ ਜੀਵਨ ਹੁੰਦਿਆਂ ਹੋਇਆਂ ਵੀ ਫਸਦਾ ਹੈ, ਕਿਉਂਕਿ ਗੁਰੂ ਦੀ ਸਿੱਖਿਆ ਨਹੀਂ ਲੈਂਦਾ, ਗੁਰੂ ਦੇ ਉਪਦੇਸ਼ ਮੁਤਾਬਕ ਨਹੀਂ ਚੱਲਦਾ, ਇਹਨਾਂ ਚੀਜ਼ਾਂ ਦੇ ਵਿੱਚ ਉਲਝ ਜਾਂਦਾ ਹੈ। ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਤੈਨੂੰ ਧਰਤੀ ਦਾ ਸਰਦਾਰ ਬਣਾਇਆ, ਇਸ ਧਰਤੀ ਮੈਂ ਤੇਰੀ ਸਿਕਦਾਰੀ ਔਰ ਬਾਕੀ ਜੋਨਾਂ ਜਿਹੜੀਆਂ ਤੇਰੀ ਸੇਵਾ ਲਈ ਬਣਾਈਆਂ। ਅੱਜ ਦੇ ਦੂਸਰੇ ਪ੍ਰਮਾਣ ਚ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਲੱਖ ਚੌਰਾਸੀ ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ, ਸੋ ਆਏ ਜਾਏ ਦੁੱਖ ਪਾਇੰਦਾ।
ਸਾਰੀ ਧਰਤੀ ਦੇ ਉੱਤੇ ਚੁਰਾਸੀ ਲੱਖ ਜੂਨਾਂ ਬਣਾਈਆਂ। ਇੱਥੇ ਇੱਕ ਗੱਲ ਮੈਂ ਬੇਨਤੀ ਕਰਾਂ, ਜਿਸ ਵੇਲੇ ਚੁਰਾਸੀ ਲੱਖ ਦੀ ਗੱਲ ਆਉਂਦੀ ਹੈ ਨਾ, ਤੇ ਅਸੀਂ ਫੌਰੀ ਸਾਡਾ ਧਿਆਨ ਇਸ ਗੱਲ ਵੱਲ ਜਾਂਦਾ ਹੈ ਕਿ ਇਹ ਜੋ ਬ੍ਰਾਹਮਣੀ ਸਿਸਟਮ ਸੀਗਾ ਕਿ ਚੁਰਾਸੀ ਲੱਖ ਜੂਨਾਂ ਹੈ, ਉਹਦੀ ਪ੍ਰੋੜਤਾ ਕੀਤੀ ਗਈ ਹੈ। ਅਸਲ ਦੇ ਵਿੱਚ ਗੁਰਬਾਣੀ ਨੇ ਉਹਦੀ ਪ੍ਰੋੜਤਾ ਨਹੀਂ ਕੀਤੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪ੍ਰਚਲਿਤ ਧਾਰਨਾਵਾਂ ਸਨ, ਉਹਨਾਂ ਨੂੰ ਉਂਝ ਦਾ ਉਂਝ ਵਰਤਿਆ। ਜਿਵੇਂ ਧਾਰਨਾ ਚੱਲ ਰਹੀ ਹੈ ਸਨ ਵੀ ਤੁਸੀਂ ਸਮਝਦੇ ਹੋ ਚੁਰਾਸੀ ਲੱਖ ਜੂਨ ਹੈ, ਅਸਲ ਦੇ ਵਿੱਚ ਗੁਰਮਤਿ ਦੇ ਵਿੱਚ ਤੇ ਜਿਹੜਾ ਹੈ ਨਾ, ਉਸ ਅਕਾਲ ਪੁਰਖ ਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹ ਜਦੋਂ ਚਾਹੇ ਜਿੰਨਾ ਆਪਣਾ ਵਿਸਥਾਰ ਕਰ ਸਕਦਾ, ਜਦੋਂ ਚਾਹੇ ਆਪਣੇ ਆਪ ਨੂੰ ਸੰਕੋਚ ਸਕਦਾ ਹੈ। ਕੋਈ ਇਹ ਨਹੀਂ ਕਿ ਸਥਾਈ ਚੁਰਾਸੀ ਲੱਖ ਜੂਨਾਂ ਬਣਾਈਆਂ ਹੋਈਆਂ। ਉਹਦੇ ਵਿੱਚ ਸਮੇਂ ਦੇ ਨਾਲ ਵਾਧਾ ਵੀ ਕਰ ਦਿੰਦਾ, ਸੰਕੋਚ ਵੀ ਲੈਂਦਾ। ਇਹ ਉਹ ਆਪ ਹੀ ਜਾਣਦਾ ਕਿਵੇਂ ਉਹਨੇ ਚਲਾਇਆ ਸਿਲਸਿਲਾ। ਉਹਨੂੰ ਸੰਕੇਤ ਦੇ ਤੌਰ ਤੇ ਵਰਤਿਆ ਵੀ ਤੁਸੀਂ ਸਮਝਦੇ ਹੋ ਕਿ ਚੁਰਾਸੀ ਲੱਖ ਜੂਨਾਂ ਨੇ, ਸਾਰੀਆਂ ਚੁਰਾਸੀ ਲੱਖ ਜੂਨਾਂ ਨੇ। ਮਾਨਸ ਕੋ ਪ੍ਰਭ ਦੀ ਵਡਿਆਈ, ਪਰ ਜਿੰਨੀਆਂ ਵੀ ਨੇ ਇਹਨਾਂ ਵਿੱਚੋਂ ਮਨੁੱਖ ਨੂੰ ਸਭ ਤੋਂ ਜ਼ਿਆਦਾ ਵਡਿਆਈ ਦਿੱਤੀ ਹੈ। ਸਭ ਤੋਂ ਜ਼ਿਆਦਾ ਸੋਭਾ ਵੀ ਹੈ, ਸਭ ਤੋਂ ਜ਼ਿਆਦਾ ਸਮਰੱਥਾ ਵੀ ਹੈ। ਹੋਰ ਤਾਂ ਅਸੀਂ ਕੋਈ ਵੀ ਜੀਵ ਸਾਨੂੰ ਐਸਾ ਨਜ਼ਰ ਨਹੀਂ ਆਉਂਦਾ ਜਿਹੜਾ ਬੋਲ ਸਕਦਾ ਹੋਵੇ, ਸਿਰਫ ਤੋਤਾ ਜਾਂ ਇਹੋ ਜਿਹੇ ਕੁਝ ਪੰਛੀ ਨੇ ਜਿਹੜੇ ਰੱਟ ਸਕਦੇ ਨੇ, ਨਕਲ ਕਰ ਸਕਦੇ ਨੇ, ਲੇਕਿਨ ਆਪਣੀ ਸੂਝ ਨਾਲ ਕੋਈ ਨਵੇਂ ਸ਼ਬਦ ਨਹੀਂ ਘੜ ਸਕਦੇ। ਇਹ ਵੀ ਸਮਝ ਲਈਏ, ਉਹ ਵੀ ਸਿਰਫ ਨਕਲ ਨਾਲ ਰੱਟ ਸਕਦੇ ਨੇ ਜੋ ਅਸੀਂ ਰਟਾਤਾ ਹੈ, ਪਰ ਉਹਦਾ ਭਾਵ ਕੀ ਹੈ ਉਹਨਾਂ ਨੂੰ ਨਹੀਂ ਸਮਝ। ਇਹ ਵਡਿਆਈ ਸਿਰਫ ਮਨੁੱਖ ਨੂੰ ਦਿੱਤੀ ਹੈ। ਨਾਲ ਇੱਕ ਚੇਤਾਵਨੀ ਦੇ ਦਿੱਤੀ ਕਿ ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਇੰਦਾ। ਜਿਹੜਾ ਇਸ ਮੌਕੇ ਨੂੰ ਗਵਾ ਲਏਗਾ, ਜਿਹੜਾ ਮਨੁੱਖਾ ਜੂਨ ਮਿਲੀ ਹੈ, ਜਿਹੜੀ ਮਨੁੱਖਾ ਜੂਨ ਸਾਨੂੰ ਮਿਲੀ ਹੈ, ਜੇ ਇਹਨੂੰ ਅਜਾਈਂ ਗਵਾ ਲਵਾਂਗੇ ਤੇ ਫਿਰ ਜਨਮ ਮਰਨ ਦੇ ਗੇੜ 'ਚ ਪੈ ਜਾਵਾਂਗੇ। ਜੇ ਇਸ ਮੌਕੇ ਨੂੰ ਤੋਂ ਚੁੱਕ ਗਏ, ਇਸ ਪੌੜੀ ਤੇ ਜੋ ਨਰ ਚੂਕੈ, ਇਹਨੂੰ ਨਾ ਸੰਭਾਲਿਆ, ਇਹਨੂੰ ਗਵਾ ਲਿਆ, ਇਹਨੂੰ ਅਜਾਈਂ ਗਵਾ ਲਿਆ, ਕਿਉਂਕਿ ਮਿਲ ਜਗਦੀਸ਼ ਮਿਲਨ ਕੀ ਬਰੀਆ, ਇਹ ਮੌਕਾ ਹੈ ਇਸ ਲਈ ਉਸ ਅਕਾਲ ਪੁਰਖ ਨਾਲ ਮਿਲਾਪ ਕਰ ਸਕਨੇ ਹਾਂ। ਜੇ ਇਸ ਮਕਸਦ ਤੋਂ ਚੁੱਕ ਗਏ ਤੇ ਫਿਰ ਸਮਝ ਲਓ ਗਵਾ ਲਿਆ ਇਸ ਮਨੁੱਖਾ ਜੀਵਨ ਦਾ ਮਨੋਰਥ, ਸੋ ਆਏ ਜਾਏ ਦੁੱਖ ਪਾਇੰਦਾ। ਹੁਣ ਇੱਥੇ ਵੀ ਸਤਿਗੁਰੂ ਨੇ ਬੜੀ ਸਪਸ਼ਟ ਗੱਲ ਕਰਤੀ, ਮਾਨਸ ਕੋ ਪ੍ਰਭ ਦੀ ਵਡਿਆਈ, ਕਿਹਦੇ ਵਿੱਚੋਂ? ਲੱਖ ਚੌਰਾਸੀ ਜੂਨ ਸਬਾਈ। ਚੌਰਾਸੀ ਲੱਖ ਜੂਨਾਂ ਜੋ ਅਸੀਂ ਸਮਝਦੇ ਹਾਂ ਕਿ ਬਣਾਈਆਂ, ਉਹਨਾਂ ਸਾਰਿਆਂ ਦੇ ਵਿੱਚੋਂ ਮਨੁੱਖ ਨੂੰ ਵਡਿਆਈ ਦਿੱਤੀ ਹੈ।
ਸੋ ਗੱਲ ਬੜੀ ਸਪਸ਼ਟ ਹੈ ਕਿ ਸਰਦਾਰੀ ਮਨੁੱਖ ਨੂੰ ਦਿੱਤੀ ਹੈ, ਬਾਕੀ ਸਾਰਾ ਸਿਸਟਮ ਮਨੁੱਖ ਦੀ ਭਲਾਈ ਵਾਸਤੇ, ਮਨੁੱਖ ਦੀ ਸੇਵਾ ਵਾਸਤੇ, ਮਨੁੱਖ ਦੀ ਸਹਾਇਤਾ ਵਾਸਤੇ ਤਿਆਰ ਕੀਤਾ ਹੈ। ਇਸ ਆਧਾਰ ਤੇ ਹੀ ਸਾਨੂੰ ਵਿਸ਼ੇ ਨੂੰ ਸਮਝਣਾ ਪਏਗਾ। ਮੈਂ ਇੱਥੇ ਬੇਨਤੀ ਕਰਦਾ ਹਾਂ ਇੱਕ ਵਾਰੀ ਫੇਰ ਕਿ ਨਾ ਤੇ ਮੇਰਾ ਮਕਸਦ ਕਿਸੇ ਨੂੰ ਮਾਸ ਖਾਣ ਲਈ ਪ੍ਰੇਰਨਾ ਹੈ ਤੇ ਨਾ ਕਿਸੇ ਨੂੰ ਮਨ੍ਹਾ ਕਰਨਾ ਹੈ। ਆਪਾਂ ਸਿਰਫ ਇਸ ਗੱਲ ਨੂੰ ਗੁਰਮਤ ਉੱਤੇ ਸਮਝਣਾ ਹੈ, ਗੁਰਮਤ ਅਨੁਸਾਰ ਸਮਝਣਾ ਹੈ, ਗੁਰਮਤ ਦੀ ਕਸਵੱਟੀ ਤੇ ਪਰਖਣਾ ਹੈ। ਔਰ ਕਿਉਂਕਿ ਇਸ ਵਿਸ਼ੇ ਨੂੰ ਅੱਜ ਕੋਈ ਟੱਚ ਨਹੀਂ ਕਰਨਾ ਚਾਹੁੰਦਾ, ਮੈਂ ਕੋਸ਼ਿਸ਼ ਕੀਤੀ ਹੈ ਕਿ ਇਹਨੂੰ ਸੰਗਤਾਂ ਦੇ ਸਾਹਮਣੇ ਇਹਦਾ ਜੋ ਅਸਲੀ ਰੂਪ ਹੈ ਉਹ ਪੇਸ਼ ਕੀਤਾ ਜਾਵੇ। ਬੜੇ ਸਮੇਂ ਤੋਂ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ, ਕੋਈ ਮਾਸ ਦੇ ਵਿਰੋਧ ਦੇ ਵਿੱਚ ਲਿਖਦਾ ਹੈ, ਕੋਈ ਮਾਸ ਦੇ ਹੱਕ 'ਚ ਲਿਖਦਾ ਹੈ, ਲੇਕਿਨ ਗੁਰਮਤਿ ਅਨੁਸਾਰ ਨਿਰਣੇ ਜਿਹੜੇ ਨੇ ਉਹ ਅਸੀਂ ਅੱਜ ਵੀ ਨਹੀਂ ਕਰ ਸਕੇ। ਦੁਬਿਧਾ ਅੱਜ ਵੀ ਸਾਡੇ ਵਿੱਚ ਹੈ। ਸਤਿਗੁਰੂ ਮਿਹਰ ਕਰੇ, ਸਾਨੂੰ ਇਸ ਦੁਬਿਧਾ ਚੋਂ ਕੱਢੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।